ਬਠਿੰਡਾ ਪੁਲਿਸ ਵੱਲੋਂ ਅੱਜ ਨਸ਼ੇ ਨੂੰ ਲੈ ਕੇ ਕੀਤੀ ਗਈ ਅੱਜ ਦੇ ਦਿਨ ਦੂਸਰੀ ਹੈਵੀ ਰਿਕਵਰੀ। ਪਹਿਲਾਂ ਥਾਣਾ ਕੈਂਟ ਦੀ ਪੁਲਿਸ ਪਾਰਟੀ ਵੱਲੋਂ ਫੜੀ ਗਈ ਪੈਂਤੀ ਕਿਲੋ ਭੁੱਕੀ ਚੂਰਾ ਪੋਸਤ ਅਤੇ ਹੁਣ ਸੀਆਈਏ ਟੂ ਦੀ ਪੁਲਿਸ ਪਾਰਟੀ ਵੱਲੋਂ ਦਸ ਕਿਲੋ ਅਫੀਮ ਕੀਤੀ ਬਰਾਮਦ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਰਿੰਗ ਰੋਡ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਇੱਕ ਐਮਪੀ ਤੋਂ ਕਣਕ ਦਾ ਭਰਿਆ ਹੋਇਆ ਟਰੱਕ ਆ ਰਿਹਾ ਸੀ। ਜਦ ਇਹ ਬਠਿੰਡਾ ਦੀ ਰਿੰਗ ਰੋਡ ਤੇ ਪਹੁੰਚਦਾ ਹੈ ਤਾਂ ਪੁਲਿਸ ਨੂੰ ਪਹਿਲਾਂ ਹੀ ਇਸ ਸੰਬੰਧੀ ਇਨਫੋਰਮੇਸ਼ਨ ਸੀ ਤੇ ਪੁਲਿਸ ਨੇ ਇਸ ਆਪਣਾ ਟਰੱਕ ਨੂੰ ਰੋਕ ਕੇ, ਇਸ ਆਪਣਾ ਘੋੜੇ ਟਰਾਲੇ ਨੂੰ ਰੋਕ ਕੇ ਇਹਦੀ ਤਲਾਸ਼ੀ ਲਈ ਗਈ ਸੀਆਈਏ ਟੂ ਦੀ ਪੁਲਿਸ ਪਾਰਟੀ ਵੱਲੋਂ ਤੇ ਇਸ ਦੇ ਵਿੱਚੋਂ ਦਸ ਕਿਲੋ ਜਿਹੜੀ ਅਫੀਮ ਹੈ ਉਹ ਬਰਾਮਦ ਕੀਤੀ ਗਈ ਹੈ। ਇਸ ਨੂੰ ਲੈ ਕੇ ਸੀਆਈਏ ਟੂ ਦੀ ਪੁਲਿਸ ਪਾਰਟੀ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਇਸ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇਹ ਮੱਧ ਪ੍ਰਦੇਸ਼ ਤੋਂ ਇਹ ਜਿਹੜਾ ਆਪਣਾ ਕਣਕ ਦਾ ਭਰਿਆ ਹੋਇਆ ਘੋੜਾ ਟਰਾਲਾ ਜਿਹੜਾ ਇਹ ਆ ਰਿਹਾ ਸੀ, ਤਾਂ ਜਦ ਇਹ ਬਠਿੰਡਾ ਪਹੁੰਚਦਾ ਤਾਂ ਸੀਆਈਏ ਟੂ ਦੀ ਪੁਲਿਸ ਪਾਰਟੀ ਨੂੰ ਇਸ ਸੰਬੰਧੀ ਇਸ ਸੰਬੰਧੀ ਪਹਿਲਾਂ ਹੀ ਇਨਫੋਰਮੇਸ਼ਨ ਸੀ ਤੇ ਉਹਨਾਂ ਵੱਲੋਂ ਬਠਿੰਡਾ ਦੀ ਰਿੰਗ ਰੋਡ ਤੇ ਇਸ ਘੋੜੇ ਟਰਾਲੇ ਨੂੰ ਰੋਕ ਲਿਆ ਜਾਂਦਾ ਹੈ ਤੇ ਜਦ ਇਸ ਦੀ ਤਲਾਸ਼ੀ ਲਈ ਜਾਂਦੀ ਹੈ ਤੇ ਇਸ ਦੇ ਵਿੱਚੋਂ ਦਸ ਕਿਲੋ, ਜੋ ਬਹੁਤ ਵੱਡੀ ਹੈਵੀ ਰਿਕਵਰੀ ਹੈ, ਦਸ ਕਿਲੋ ਅਫੀਮ ਹੈ ਜਿਹੜੀ ਇਸ ਦੇ ਵਿੱਚੋਂ ਬਰਾਮਦ ਕੀਤੀ ਜਾ ਰਹੀ ਆਪਣਾ ਗਈ ਹੈ। ਤੇ ਇਸ ਸੰਬੰਧੀ ਸੀਨੀਅਰ ਅਧਿਕਾਰੀ ਨੇ ਜਿਹੜੇ ਉਹ ਹੋ ਸਕਦਾ ਕਿ ਪ੍ਰੈਸ ਕਾਨਫਰੰਸ ਕੱਲ੍ਹ ਕਰਨ, ਲੇਕਿਨ ਸਾਨੂੰ ਇਹ ਮਾਮਲਾ ਅੱਜ ਹੀ ਸਾਡੇ ਸਾਹਮਣੇ ਆਇਆ ਤੇ ਅਸੀਂ ਤੁਹਾਡੇ ਸਾਹਮਣੇ ਅਸੀਂ ਅੱਜ ਹੀ ਇਹ ਮਾਮਲਾ ਲੈ ਕੇ ਆਏ ਹਾਂ, ਕਿਉਂਕਿ ਇਹ ਬਹੁਤ ਵੱਡੀ ਹੈਵੀ ਆਪਣਾ ਜਿਹੜੀ ਹੈਗੀ ਇਹ ਆਪਣਾ ਰਿਕਵਰੀ ਹੈ। ਇਹ ਘੋੜਾ ਟਰਾਲਾ ਸੀ ਜਿਹੜਾ ਇਹ ਇਸ ਦੇ ਵਿੱਚ ਆਪਣਾ ਮੱਧ ਪ੍ਰਦੇਸ਼ ਤੋਂ ਕਣਕ ਲੱਦੀ ਹੋਈ ਸੀ ਅਤੇ ਇਸ ਦੇ ਵਿੱਚੋਂ ਦਸ ਕਿਲੋ ਅਫੀਮ ਹੈ ਜਿਹੜੀ ਇਸ ਆਪਣਾ ਬੈਗ ਦੇ ਵਿੱਚ ਹੈ, ਉਹ ਦਸ ਕਿਲੋ ਅਫੀਮ ਹੈ ਜਿਹੜੀ ਉਹ ਇਹਦੇ ਵਿੱਚ ਆਪਣਾ ਬਰਾਮਦ ਕੀਤੀ ਗਈ। ਇਹਦੇ ਪਿਛਲੇ ਪਾਸੇ ਨੰਬਰ ਹੈ ਜਿਹੜਾ ਉਹ ਕਿਤੇ ਵੀ ਆਪਣਾ ਦਿਖਾਈ ਨਹੀਂ ਦੇ ਰਿਹਾ। ਤਾਂ ਪੁਲਿਸ ਵੱਲੋਂ ਇਹ ਜਿਹੜੀ ਵੱਡੀ ਰਿਕਵਰੀ ਹੈ ਉਹ ਬਠਿੰਡਾ ਦੇ ਅੰਦਰ ਕੀਤੀ ਹੈ। ਅੱਜ ਇਹ ਦੂਸਰਾ ਮਾਮਲਾ ਹੈ ਜਿਹੜਾ ਬਠਿੰਡਾ ਦੇ ਅੰਦਰ ਨਸ਼ੇ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਕੀਤਾ ਗਿਆ ਹੈ। ਪਹਿਲਾਂ ਥਾਣਾ ਕੈਂਟ ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੀ ਰਿੰਗ ਰੋਡ ਹੈ ਜਿਹੜੀ ਕੈਂਟ ਦੇ ਨਾਲ, ਉਸ ਦੇ ਉੱਤੋਂ ਪੈਂਤੀ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਕੀਤਾ ਗਿਆ ਸੀ ਤੇ ਉਸ ਦੇ ਵਿੱਚ ਜਿਹੜਾ ਵਿਅਕਤੀ ਇੱਕ ਸੀਗਾ ਜਿਸਨੇ ਕਾਰ ਨੂੰ ਇੱਕ ਆਪਣਾ ਐਕਸੀਡੈਂਟ ਕੀਤਾ ਕਾਰ ਦੇ ਨਾਲ, ਉਹ ਤੋਂ ਫਰਾਰ ਹੋ ਗਿਆ ਸੀ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਅਤੇ ਦੂਜਾ ਮਾਮਲਾ ਹੁਣ ਬਠਿੰਡਾ ਦੀ ਰਿੰਗ ਰੋਡ ਤੇ ਸਾਹਮਣੇ ਆਇਆ ਹੈ, ਜਿੱਥੇ ਇੱਕ ਆਪਣਾ ਘੋੜੇ ਟਰਾਲੇ ਦੇ ਵਿੱਚ ਜਿਹੜਾ ਇਹ ਆਪਣਾ ਦਸ ਕਿਲੋ ਅਫੀਮ ਜਿਹੜੀ ਉਹ ਬਰਾਮਦ ਕੀਤੀ ਗਈ ਹੈ ਸੀਆਈਏ ਟੂ ਦੀ ਪੁਲਿਸ ਪਾਰਟੀ ਵੱਲੋਂ।